ਡੱਲੇਵਾਲ ਸਾਹਿਬ, ਤੁਸੀਂ 132 33 ਦਿਨ ਭੁੱਖ ਹੜਤਾਲ ਰੱਖੀ। ਤੁਹਾਡੇ ਵਰਗੇ ਯੋਧਿਆਂ ਦੀ, ਸੰਘਰਸ਼ੀਲਾਂ ਦੀ ਪੰਜਾਬ ਨੂੰ ਲੋੜ ਹੈ, ਪਰ ਜਿਹੜੀਆਂ ਤੁਹਾਡੀਆਂ ਭਰਾਤਰੀ ਜਥੇਬੰਦੀਆਂ ਨੇ, ਉਹ ਤੁਹਾਡੇ ਤੇ ਦੋਸ਼ ਲਾ ਰਹੀਆਂ ਵੀ ਤੁਸੀਂ ਸਰਕਾਰ ਨਾਲ ਮਿਲੇ ਹੋਏ ਹੋ, ਤੇ ਹੁਣ ਉਹ ਤੁਹਾਡੇ ਇਕੱਠਾਂ ਦੇ ਵਿੱਚ ਆਉਣ ਤੋਂ ਵੀ ਕੰਨੀ ਕਤਰਾ ਰਹੇ ਆ।
ਸਵਾਲ ਇਹ ਹੈ, ਸਾਡੇ ਅੰਦੋਲਨ ਨੇ ਇੱਕ ਬਹੁਤ ਵੱਡਾ ਇੰਪੈਕਟ ਪਾਇਆ ਹੈ ਕਿ ਬੀਜੇਪੀ ਜਿਹੜੀ 400 ਪਾਰ ਦੀ ਗੱਲ ਕਰਦੀ ਸੀ, ਉਹ 400 ਪਾਰ ਕਰਨ ਵਾਲੇ ਨੂੰ 240 ਤੇ ਜੇ ਰੋਕ ਕੇ ਰੱਖਿਆ ਤੇ ਸਾਡੇ ਅੰਦੋਲਨ ਨੇ ਰੋਕ ਕੇ ਰੱਖਿਆ। ਤਾਂ ਫਿਰ ਕਿਵੇਂ ਕਿਹਾ ਜਾਂਦਾ ਹੈ ਕਿ ਵੀ ਇਹ ਸਰਕਾਰਾਂ ਨਾਲ ਰਲੇ ਨੇ? ਸਰਕਾਰਾਂ ਨਾਲ ਰਲੇ ਉਹਨਾਂ ਨੂੰ ਕਿਹਾ ਜਾਣਾ ਚਾਹੀਦਾ ਹੈ ਜਿਹੜੇ ਅੰਦੋਲਨ ਦੇ ਦੌਰਾਨ ਅੰਦੋਲਨ ਦੀ ਪਿੱਛੋਂ ਲੱਤਾਂ ਖਿੱਚ ਕੇ ਤੇ ਸਰਕਾਰ ਦੇ ਪੱਖ 'ਚ ਭੁਗਤਦੇ ਰਹੇ ਹੋਣ, ਉਹ ਤਾਂ ਸਰਕਾਰੀ ਹੋ ਸਕਦੇ ਨੇ। ਤੇ ਜਿਹੜੇ ਸਰਕਾਰਾਂ ਨਾਲ ਭਿੜੇ ਹੋਣ, ਭਿੜ ਕੇ ਲਗਾਤਾਰ ਅੰਦੋਲਨ ਲੜਿਆ ਹੋਵੇ, ਅਖੀਰ ਡਾਂਗੋ ਡਾਂਗੀ ਹੋ ਕੇ ਲੋਕਾਂ ਨੂੰ ਉਠਾਇਆ ਗਿਆ ਹੋਵੇ, ਉਹਨਾਂ ਲੋਕਾਂ ਨੂੰ ਵੀ ਜੇ ਇਹ ਕਵੇ ਕੋਈ ਵੀ ਸਰਕਾਰ ਨਾਲ ਰਲੇ, ਤਾਂ ਮੈਨੂੰ ਲੱਗਦਾ ਇਹ ਤੋਂ ਵੱਡਾ ਮੂਰਖਣ ਵਾਲਾ ਕੋਈ ਹੋਰ ਕੋਈ ਗੱਲ ਨਿਕਲ ਨਹੀਂ ਸਕਦੀ। ਰਹੀ ਗੱਲ ਉਹਨਾਂ ਦਾ ਇਕੱਠਾਂ 'ਚ ਆਉਣਾ, ਦੇਖੋ, ਸਾਡੇ ਇਕੱਠਾਂ ਦੇ ਵਿੱਚ ਜਿਹੜਾ ਉਹਨਾਂ ਦਾ ਆਉਣਾ ਹੈ, ਸਾਡੇ ਵਿਚਾਰਧਾਰਕ ਬਹੁਤ ਫਰਕ ਨੇ। ਸਾਡੀ ਕੋਈ ਦੁਸ਼ਮਣੀ ਕਿਸੇ ਨਾਲ ਨਹੀਂ। ਜਦੋਂ ਕੋਈ ਅਸੀਂ ਐਮਐਸਪੀ ਦੀ ਗਰੰਟੀ ਮੰਗਦੇ ਹਾਂ, ਜਿਹੜੀ ਜਥੇਬੰਦੀ ਐਮਐਸਪੀ ਦੀ ਗਰੰਟੀ ਦੇ ਹੱਕ 'ਚ ਹੀ ਨਹੀਂ, ਉਹ ਸਾਡੇ ਨਾਲ ਆਏਗੀ ਕਿਵੇਂ? ਅਸੀਂ ਕਿਸਾਨ ਦੀ ਕਰਜ਼ ਮੁਕਤੀ ਮੰਗਦੇ ਹਾਂ, ਜਿਹੜੀ ਕਿਸਾਨ ਦੀ ਕਰਜ਼ ਮੁਕਤੀ ਦੇ ਹੱਕ 'ਚ ਹੀ ਨਹੀਂ, ਉਹ ਸਾਡੇ ਨਾਲ ਆਏਗੀ ਕਿਵੇਂ? ਸੋ ਇਹ ਫਰਕ ਨੇ। ਜਿੱਦੇ ਕਿਤੇ ਇੱਕ ਏਜੰਡੇ ਤੇ ਗੱਲ ਆਏਗੀ, ਉਹਦੇ ਸਾਰੀਆਂ ਇੱਕ ਏਜੰਡੇ ਤੇ ਫਿਰ ਆਉਣਗੀਆਂ।
ਡੱਲੇਵਾਲ ਸਾਹਿਬ, ਤੁਸੀਂ ਭੁੱਖ ਹੜਤਾਲ ਰੱਖੀ ਸੀ ਐਮਐਸਪੀ ਨੂੰ ਲੈ ਕੇ, ਤੇ ਉਹ ਭੁੱਖ ਹੜਤਾਲ ਤੁਸੀਂ ਜਦੋਂ ਤੋੜੀ, ਕੀ ਉਦੋਂ ਐਮਐਸਪੀ ਮਿਲ ਗਈ ਜਾਂ ਕਿਸ ਤਹਿਤ, ਕਿਸ ਮਾਪਦੰਡਾਂ ਤਹਿਤ, ਕਿਸ ਉਹਨਾਂ ਦੇ ਵਿਸ਼ਵਾਸ ਤੇ ਤੁਸੀਂ ਭੁੱਖ ਹੜਤਾਲ ਤੋੜੀ ਹੈ ਜੀ?
ਸਭ ਤੋਂ ਪਹਿਲੀ ਤਾਂ ਗੱਲ ਹੈ ਕਿ ਭੁੱਖ ਹੜਤਾਲ ਕਿਸੇ ਦੇ ਵਿਸ਼ਵਾਸ ਤੇ ਨਹੀਂ ਤੋੜੀ।
ਜੀ।
ਭੁੱਖ ਹੜਤਾਲ ਦੇ ਟੁੱਟਣ ਦੇ ਕਾਰਨ ਕੀ ਨੇ? ਅਸੀਂ ਲੜਾਈ ਲੜ ਰਹੇ ਸੀ।
ਜੀ।
ਸਰਕਾਰ ਨਾਲ ਸਾਡੀਆਂ ਮੀਟਿੰਗਾਂ ਦਾ ਦੌਰ ਚੱਲ ਰਿਹਾ ਸੀ।
ਜੀ।
ਅਸੀਂ ਰੋਜ਼ ਸਰਕਾਰ ਨੂੰ, ਜਦੋਂ ਸਾਡੀ ਟੇਬਲ ਟਾਕ ਹੁੰਦੀ ਸੀ, ਸਰਕਾਰ ਨੂੰ ਘੇਰਦੇ ਸੀ, ਸਰਕਾਰ ਨੂੰ ਲਾਜਵਾਬ ਕਰਦੇ ਸੀ। ਸਰਕਾਰ ਫਸੀ ਪਈ ਸੀ। ਉਸ ਵੇਲੇ ਪੰਜਾਬ ਸਰਕਾਰ ਨੇ ਆਪਦੇ ਸੁਪਰੀਮੋ ਨੂੰ ਬਚਾਉਣ ਦੇ ਲਈ ਸਾਡੇ ਮੋਰਚੇ ਤੇ ਬੜੇ ਟੇਢੇ ਢੰਗ ਦੇ ਨਾਲ, ਬੜੇ ਲੁਕਵੇਂ ਢੰਗ ਨਾਲ, ਇਸ ਤਰੀਕੇ ਨਾਲ ਹਮਲਾ ਕੀਤਾ ਕਿ ਆਗੂਆਂ ਨੂੰ ਗ੍ਰਿਫਤਾਰ ਕਰ ਲਿਆ ਮੀਟਿੰਗ ਤੇ ਬੁਲਾ ਕੇ, ਜਿਹੜਾ ਕਿ ਅੱਜ ਤੀਕਰ ਕਦੇ ਨਹੀਂ ਹੋਇਆ। ਔਰ ਮੀਟਿੰਗ ਤੇ ਬੁਲਾਉਣ ਤੋਂ ਬਾਅਦ ਮਗਰੋਂ ਮਤਲਬ ਮੋਰਚਾ ਖੇਰੂ ਖੇਰੂ ਕਰਤਾ। ਰਹੀ ਗੱਲ ਹੁਣ ਜਿਹੜਾ ਤੁਹਾਡਾ ਸਵਾਲ ਸੀ ਵੀ ਕੀ ਐਮਐਸਪੀ ਮਿਲ ਗਈ, ਐਮਐਸਪੀ ਮਿਲੀ ਨਹੀਂ, ਲੇਕਿਨ ਐਮਐਸਪੀ ਨੂੰ ਅਗਰ ਧਿਆਨ ਨਾਲ ਤੁਸੀਂ ਦੇਖੋਗੇ, ਸਰਕਾਰ ਨੇ, ਪੰਜਾਬ ਸਰਕਾਰ ਨੇ, ਇਹ ਆਪਣਾ ਕੇਂਦਰ ਸਰਕਾਰ ਨੇ ਇਸੇ ਅੰਦੋਲਨ ਦੇ ਦੌਰਾਨ ਪਹਿਲਾਂ ਚਾਰ ਫਸਲਾਂ ਤੇ ਅਨਾਉਂਸ ਕੀਤਾ ਕਿ ਅਸੀਂ ਮਤਲਬ ਆਹ ਆਹ ਫਸਲਾਂ ਐਮਐਸਪੀ ਤੇ ਖਰੀਦਾਂਗੇ। ਚਾਰ ਫਸਲਾਂ ਹੁਣ ਫਿਰ ਅਨਾਉਂਸ ਕਰਤੀਆਂ ਕਿ ਅਸੀਂ ਆਹ ਆਹ ਫਸਲਾਂ ਹੋਰ ਐਮਐਸਪੀ ਤੇ ਖਰੀਦਾਂਗੇ। ਪਹਿਲਾਂ ਕਿਹਾ ਸੀਗਾ ਅਸੀਂ ਮਸਰ ਖਰੀਦਾਂਗੇ, ਅਸੀਂ ਮਾਂਹ ਖਰੀਦਾਂਗੇ, ਅਸੀਂ ਹਰਹਰ ਖਰੀਦਾਂਗੇ, ਅਸੀਂ ਜੂਟ ਖਰੀਦਾਂਗੇ, ਅਸੀਂ ਆਪਣਾ ਮੱਕਾ ਖਰੀਦਾਂਗੇ। ਫਿਰ ਆ ਗਿਆ, ਅਸੀਂ ਸਰ੍ਹੋਂ ਖਰੀਦਾਂਗੇ, ਅਸੀਂ ਛੋਲੇ ਖਰੀਦਾਂਗੇ, ਅਸੀਂ ਮੂੰਗੀ ਖਰੀਦਾਂਗੇ, ਅਸੀਂ ਜੂਟ ਖਰੀਦਾਂਗੇ। ਸੋ ਇਹ ਗੱਲਾਂ ਵੱਲ ਨੂੰ ਜੇ ਸਰਕਾਰ ਵਧੀ ਹੈ ਤੇ ਇੱਕ ਅੰਦੋਲਨ ਦੀ ਬਦੌਲਤ ਵਧੀ ਹੈ। ਉਦੋਂ ਅਗਲੀ ਗੱਲ, MSP ਦਾ ਮੁੱਦਾ ਅਸੀਂ ਪੂਰੇ ਭਾਰਤ ਦੇ ਵਿੱਚ ਲੈ ਗਏ ਹਾਂ, ਕੋਈ ਛੋਟਾ ਮੁੱਦਾ ਨਹੀਂ ਹੈ। ਸੜਕ ਤੋਂ ਚੱਕ ਕੇ ਅਸੀਂ ਪਾਰਲੀਮੈਂਟ 'ਚ ਲੈ ਗਏ ਹਾਂ। ਇਹ ਜਿਹੜਾ ਕੁਛ ਅਸੀਂ ਕੀਤਾ ਕਰਕੇ, ਅਸੀਂ ਬਹੁਤ ਕੁਛ ਕੀਤਾ, ਅਸੀਂ ਥੋੜ੍ਹਾ ਨਹੀਂ ਕੀਤਾ। ਪੂਰੇ ਦੇਸ਼ ਦੇ ਕਿਸਾਨਾਂ ਨੂੰ ਮਤਲਬ ਇਸ ਇੱਕ ਜਾਗਰਤੀ ਦੀ ਇੱਕ ਮਤਲਬ ਤਰ੍ਹਾਂ ਮੈਂ ਕਹਾਂ ਲਾਗ ਲਾਈ ਹੋਈ ਹੈ ਕਿ ਲੋਕਾਂ ਨੂੰ ਸਮਝ ਆ ਗਈ ਕਿ MSP ਵੀ ਸਾਡੀ ਮੰਗ ਹੈ। ਸੋ ਆਉਣ ਵਾਲੇ ਭਵਿੱਖ ਦੇ ਵਿੱਚ ਅਸੀਂ MSP ਲਵਾਂਗੇ। ਜਿਹੜੀ ਤੁਸੀਂ ਗੱਲ ਕੀਤੀ ਵੀ ਕਿਹਦੇ ਵਿਸ਼ਵਾਸ ਤੇ, ਉਹ ਇਹ ਹੈ ਕਿ ਦੇਖੋ, ਜਦੋਂ ਲੜਾਈ ਇਹਨਾਂ ਹਾਲਾਤਾਂ 'ਚ ਪਹੁੰਚੀ ਤਾਂ ਜਿਹੜੀ ਸਾਡੀਆਂ ਸੰਗਤਾਂ ਸੀ, ਜਿਨ੍ਹਾਂ ਨੇ ਲਗਾਤਾਰ 3 ਮਹੀਨੇ ਮੋਰਚਾ ਐਂ ਸਾਂਭਿਆ ਕਿ ਵੀ ਭਾਵੇਂ ਮਰ ਜਾਈਏ ਪਰ ਪ੍ਰਧਾਨ ਨੂੰ ਚੱਕਣ ਨਹੀਂ ਦੇਣਾ ਸੀ ਆਪਦੇ ਨੂੰ। ਇਹ ਵੀ ਤੁਸੀਂ ਸਾਰੀ ਪ੍ਰੈਸ ਨੇ ਵੇਖਿਆ। ਔਰ ਉਹਨਾਂ ਦਾ ਹੁਕਮ ਹੈ ਜਿਹੜਾ, ਉਹ ਮੇਰੇ ਵਾਸਤੇ ਰੱਬੀ ਹੁਕਮ ਸੀ। ਔਰ ਜਦੋਂ ਉਹਨਾਂ ਨੇ ਹੁਕਮ ਕੀਤਾ ਕਿ ਪ੍ਰਧਾਨ ਜੀ, ਹੁਣ ਆਪਾਂ ਮਤਲਬ ਪਿੱਛੇ ਹਟ ਗਏ, ਹੁਣ ਆਪਾਂ ਅੱਗੇ ਤਕੜੇ ਹੋ ਗਏ, ਅਗਲੀ ਲੜਾਈ ਵੱਲ ਨੂੰ ਵਧੀਏ, ਉਹ ਫਿਰ ਸਾਨੂੰ ਮਤਲਬ ਉਹ ਫੈਸਲਾ ਲੈਣਾ।
ਤੁਹਾਡੀਆਂ ਸਰ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ, ਭਰਾਤਰੀ ਲਾ ਲਓ ਜਾਂ ਹੁਣ ਅਸੀਂ ਉਹਨੂੰ ਵਿਰੋਧੀ ਤਾਂ ਨਹੀਂ ਕਹਿ ਸਕਦੇ, ਕਿਉਂਕਿ ਤੁਹਾਡੀ ਲੋੜ ਹੈ ਸਮਾਜ ਨੂੰ, ਪੰਜਾਬ ਨੂੰ ਬਚਾਉਣ ਲਈ ਕਿਸਾਨੀ ਮੋਰਚਾ ਜ਼ਰੂਰੀ ਹੈ। ਜੇ ਕਿਸਾਨੀ ਆ ਤਾਂ ਸਾਰੇ ਵਰਗ ਨੇ ਪੰਜਾਬ 'ਚ। ਪਰ ਫਿਰ ਵੀ ਉਹ ਇਹ ਗੱਲ ਕਿਉਂ ਕਹਿ ਰਹੇ ਆ, ਵਾਰ-ਵਾਰ ਸਟੇਟਮੈਂਟਾਂ ਕਿਉਂ ਦੇ ਰਹੇ ਆ ਵੀ ਪ੍ਰਧਾਨ ਜੀ ਆਪ ਉਧਰ ਮੀਟਿੰਗ ਤੋਂ ਬਾਅਦ ਅਰੈਸਟ ਹੋ ਗਏ ਤੇ ਉੱਥੇ ਜਿਹੜਾ ਮੋਰਚਾ ਸੀ ਸਾਰਾ ਸਮਾਨ ਢੇਰ ਢੇਰੀ ਹੋ ਗਿਆ, ਲੱਖਾਂ ਕਰੋੜਾਂ ਰੁਪਏ ਦਾ ਸਮਾਨ ਉੱਥੇ ਚੋਰੀ ਹੋ ਗਿਆ ਜਾਂ ਕੁਛ ਸੱਤਾਧਾਰੀ ਆਗੂਆਂ ਨੇ ਲੁਕੋ ਲਿਆ, ਜ਼ਬਤ ਕਰ ਲਿਆ, ਚੋਰੀ ਕਰ ਲਿਆ। ਤੁਸੀਂ ਉਸ ਤੇ ਕੋਈ ਵੱਡੀ ਸਟੇਟਮੈਂਟ ਵੀ ਨਹੀਂ ਦਿੱਤੀ ਉਹ ਸਮਾਨ ਨੂੰ ਵਾਪਸ ਕਰਾਉਣ ਲਈ ਜਾਂ ਉਹਨਾਂ ਦੇ ਖਿਲਾਫ ਕੋਈ ਕਾਰਵਾਈ ਲਈ।
ਨਹੀਂ, ਇਹ ਨਹੀਂ ਹੈ, ਸਾਡਾ ਤੁਹਾਨੂੰ ਧਿਆਨ ਨਹੀਂ ਗਾ। ਸਭ ਤੋਂ ਪਹਿਲਾਂ ਮੇਰੀ ਸਟੇਟਮੈਂਟ ਇਹ ਆਈ ਸੀ ਕਿ ਮੈਂ ਉਨੀ ਦੇਰ ਤੱਕ ਪਾਣੀ ਨਹੀਂ ਪੀਆਂਗਾ ਜਿੰਨੀ ਦੇਰ ਤੱਕ ਸਾਡੇ ਸਾਰੇ ਆਗੂ ਰਿਹਾਅ ਨਹੀਂ ਹੁੰਦੇ ਔਰ ਸਰਕਾਰ ਸਾਡੇ ਸਮਾਨ ਦੀ ਕੰਪਨਸੇਸ਼ਨ ਪ੍ਰਤੀ ਵਾਪਸ ਸਾਡਾ ਸਮਾਨ ਕਰਨ ਲਈ, ਕੰਪਨਸੇਟ ਕਰਨ ਲਈ ਤਿਆਰ ਨਹੀਂ ਹੁੰਦੀ। ਤੁਸੀਂ ਸੁਣਿਆ ਹੋਵੇਗਾ ਬਿਆਨ DGP ਦਾ। DGP ਨੇ ਬਿਆਨ ਦਿੱਤਾ ਮੇਰੇ ਬਿਆਨ ਤੋਂ ਬਾਅਦ ਕਿ ਅਸੀਂ ਸਾਰਾ ਕੰਪਨਸੇਟ ਕਰਾਂਗੇ। ਔਰ ਉਸ ਤੋਂ ਬਾਅਦ ਮਤਲਬ ਸਾਰੇ ਕਿਸਾਨ ਆਗੂ ਜਿਹੜੇ ਸੀ ਸਾਡੇ ਜੇਲ੍ਹਾਂ ਦੇ ਵਿੱਚ ਬੰਦ, ਸਾਰਿਆਂ ਦੀ ਰਿਹਾਈ ਤੋਂ ਬਾਅਦ ਫਿਰ ਮਤਲਬ ਮੈਂ ਪਾਣੀ ਪੀਤਾ।
ਸਾਰਿਆਂ ਨੂੰ ਸਰ ਸਮਾਨ ਮਿਲ ਗਿਆ ਜੋ ਉੱਥੇ ਕਿਸਾਨਾਂ ਦਾ ਸਮਾਨ ਸੀ?
ਮੈਂ ਉਹੀ ਮੈਂ ਕਹਿ ਰਿਹਾ ਗੱਲ। ਹੌਲੀ ਹੌਲੀ ਸਮਾਨ, ਜਿਹੜੇ ਸਮਾਨਾਂ ਦੇ ਸਮਾਨ ਚੋਰੀ ਹੋਇਆ ਵਾ ਹੈ, ਹੌਲੀ ਹੌਲੀ ਸਮਾਨ ਬਰਾਮਦ ਹੋ ਰਿਹਾ ਹੈ ਔਰ ਉਹਦੀਆਂ ਲਿਸਟਾਂ ਬਹੁਤ ਵੱਡੀਆਂ ਹੈ। ਦੇਖੋ, ਹਰ ਮਤਲਬ ਐਡਾ ਵੱਡਾ ਪਰਿਵਾਰ ਬੈਠਾ ਹੈ, ਪਿੰਡ ਵਸੇ ਨੇ, ਉੱਥੋਂ ਹਰੇਕ ਦੇ ਘਰ ਦਾ ਮਤਲਬ ਸਮਾਨ ਹੈ ਕਿ ਇੱਕ ਚੀਜ਼ ਨੂੰ ਮਤਲਬ ਅਸੀਂ ਕੈਲਕੂਲੇਟ ਕਰ ਰਹੇ ਹਾਂ, ਤੇਰਾ ਕਿੰਨਾ ਸਮਾਨ ਹੈ, ਤੇਰਾ ਕਿੰਨਾ ਸਮਾਨ, ਉਹਦੀ ਲਿਸਟ ਬਣਾ ਕੇ ਅਸੀਂ, ਸਾਡੀ ਗੱਲ ਹੋਈ ਹੈ, ਸਰਕਾਰ ਨੇ ਮੰਗ ਕੀਤੀ ਸਾਥੋਂ, ਉਹ ਸਾਨੂੰ ਦਿਓ ਤੇ ਅਸੀਂ ਕੰਪਨਸੇਟ ਕਰਾਂਗੇ।
ਠੀਕ, ਚਲੋ ਅਸੀਂ ਵੀ ਦੁਆ ਕਰਦੇ ਤੁਸੀਂ ਜਲਦੀ ਜਲਦੀ ਸਿਹਤਯਾਬ ਰਹੋ। ਤੇ ਅੱਜ ਇੱਥੋਂ ਅੰਮ੍ਰਿਤਸਰ ਨੂੰ ਜਾ ਰਹੇ ਹੋ ਜੀ?
ਹਾਂਜੀ।
ਅੱਗੇ ਮਹਾਪੰਚਾਇਤਾਂ ਦਾ ਕੀ ਦੌਰ ਹੈ ਸਰ?
ਹਾਂ, ਕੇਰਾਂ ਅੰਮ੍ਰਿਤਸਰ ਵਾਲੀ ਮਹਾਪੰਚਾਇਤ ਤੋਂ ਬਾਅਦ ਮੇਰਾ ਖਿਆਲ ਹੈ ਹਾੜ੍ਹੀ ਦੀ ਕਟਾਈ ਦਾ ਕਰਕੇ ਲੋਕਾਂ ਨੂੰ ਅਸੀਂ ਫ੍ਰੀ ਕਰਾਂਗੇ।
ਜੀ।
ਕੁਛ ਦਿਨ।
ਇਹ ਜਿਹੜੀ ਸਰ ਤੁਸੀਂ ਮਹਾਪੰਚਾਇਤ ਲਾ ਰਹੇ ਹੋ, ਇਹਦੇ 'ਚ ਕਿਹੜੇ ਕਿਹੜੇ ਜਥੇਬੰਦੀਆਂ ਤੁਹਾਡੇ ਨਾਲ ਸ਼ਾਮਲ ਨੇ?
ਇਹ ਸਾਡੀ SKM non political. ਜੀ। SKM non political ਦੀਆਂ ਸਹਿਯੋਗੀ ਜਥੇਬੰਦੀਆਂ।
ਜੀ। ਠੀਕ, ਠੀਕ ਹੈ।
ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਅੱਜ ਬਰਨਾਲਾ ਦੇ BMC ਹਸਪਤਾਲ ਵਿੱਚੋਂ ਸਿਹਤਯਾਬ ਹੋ ਕੇ ਅੰਮ੍ਰਿਤਸਰ ਮਹਾਪੰਚਾਇਤ ਰੈਲੀ ਨੂੰ ਰਵਾਨਾ ਹੋ ਰਹੇ ਹਨ।